ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ। ਅੱਜ ਨਾ ਬਈ ਆਪਾਂ ਤੁਹਾਡੇ ਸਾਰਿਆਂ ਲਈ ਆਪਣੇ ਫਾਰਮ ਦਾ ਬਈ ਵਲੌਗ ਲੈ ਕੇ ਆਏ ਆਂਗੇ ਤੇ ਤੁਹਾਨੂੰ ਨਾ ਬਈ ਸਾਰਿਆਂ ਨੂੰ, ਆਪਣੇ ਬਈ ਭਰਾਵਾਂ ਨੂੰ ਨਾ ਇੱਕ ਖੁਸ਼ਖਬਰੀ ਦੇਣੀ ਸੀ। ਤੇ ਆਪਾਂ ਨਾ ਵੀਰੇ ਆਪਣੇ ਘੋੜੇ ਦੀ white Shaan ਦੀ ਇੱਕ ਵਛੇਰੀ ਪਰਚੇਜ਼ ਕਰੀ ਹੈਗੀ ਤੇ ਬਹੁਤ ਸੋਹਣੀ ਵਛੇਰੀ ਹੈ ਬਾਈ। ਵਛੇਰੀ ਵੀ ਅੱਜ ਅਸੀਂ ਲੈਣ ਜਾਵਾਂਗੇ ਤੇ ਉਹਦੀ ਵੀ ਬਾਈ ਵੀਡੀਓ ਤੁਹਾਡੇ ਸਾਰਿਆਂ ਨਾਲ ਬਾਈ ਕਰਾਂਗੇ ਸ਼ੇਅਰ ਤੇ ਫੋਟੋਗ੍ਰਾਫੀ ਵੀ ਕਰਾਂਗੇ ਬਾਈ ਆਪਣੀ ਵਛੇਰੀ ਦੀ, ਹੈ ਨਾ, ਜਦੋਂ ਆਪਾਂ ਖਰੀਦੀ ਆ। ਤੇ ਵਛੇਰੀ ਦੀ ਬਾਈ ਡਿਟੇਲ ਮੈਂ ਤੁਹਾਡੇ ਸਾਰਿਆਂ ਨਾਲ ਮੋਟੀ ਮੋਟੀ ਸ਼ੇਅਰ ਕਰਦਾ। 13 ਮਹੀਨਿਆਂ ਦੇ ਆਸ-ਪਾਸ ਬਾਈ ਵਛੇਰੀ ਦੀ ਉਮਰ ਹੋ ਗਈ ਤੇ 61 ਪਲੱਸ ਵਛੇਰੀ ਦੀ ਬਾਈ ਹਾਈਟ ਹੈਗੀ ਤੇ ਬਹੁਤ ਵੱਡੀ ਘੋੜੀ ਬਣ ਜੂ ਬਾਈ ਵਛੇਰੀ, ਪ੍ਰਮਾਤਮਾ ਉਹਨੂੰ ਉਮਰ ਦੇਵੇ ਵਛੇਰੀ ਨੂੰ ਤੇ ਸੋਹਣੀ ਘੋੜੀ ਬਣ ਜੂ ਬਾਈ। ਅਤੇ ਅੱਜ ਆਪਾਂ ਆਪਣੇ ਘਰੇ ਆ ਬਾਈ, ਆਪਣੀ ਘੋੜੀ ਖੜੀ ਹੈਗੀ ਕਿਸਮਤ। ਤੇ ਆ ਕਮਰਾ ਨਾ ਵੀਰੇ ਖੋਲ੍ਹਤਾ, ਕਮਰਾ ਛੋਟਾ ਸੀਗਾ। ਵਲੌਗ ਪਾਉਣ ਦਾ ਕਾਰਨ ਕਿ ਬਈ ਆਪਾਂ ਨੇ ਨਾ ਇੱਧਰ ਆ ਨਵੇਂ ਕਮਰੇ ਤਿਆਰ ਹੋ ਗਏ ਤੇ ਮੈਂ ਕਿਹਾ ਵੀ ਚੱਲ ਤਾਂ ਸਾਰੇ ਭਰਾਵਾਂ ਨਾਲ ਆਪਾਂ ਕਰਦੇ ਹਾਂ ਸ਼ੇਅਰ। ਤੇ ਸਭ ਤੋਂ ਪਹਿਲਾਂ ਤਾਂ ਬਈ ਆਪਣੀ ਆ ਘੋੜੀ ਆ ਗਈ ਕਿਸਮਤ ਤੇ ਇੱਕ ਆ ਘੋੜੀ ਬਈ ਮੀਟਿੰਗ ਲਈ ਆਈ ਹੋਈ ਹੈਗੀ। ਤੇ ਸੀਜ਼ਨ ਦੀ ਨਾ ਬਈ ਬਹੁਤ ਵਧੀਆ ਸ਼ੁਰੂਆਤ ਹੋਈ ਹੈ ਇਸ ਸਾਲ। ਮੇਰਾ ਖਿਆਲ ਹੈ ਬਈ ਸ਼ਾਇਦ 45 ਜਾਂ 46 ਘੋੜੀਆਂ ਹੋ ਗਈਆਂ ਪਿਛਲੇ ਮਤਲਬ ਮਹੀਨੇ ਸਵਾ ਮਹੀਨੇ ਚ ਜਦੋਂ ਸੀਜ਼ਨ ਸ਼ੁਰੂ ਹੋਇਆਗਾ। ਤੇ ਸੋਹਣੀ ਬਈ ਐਤਕੀ ਮਤਲਬ ਵੀ ਮੀਟਿੰਗ ਸ਼ੁਰੂ ਹੋਈ ਹੈ ਆਪਣੇ ਘੋੜੇ ਦੀ। ਪਿਛਲੇ ਸਾਲ ਨਾ ਬਈ ਮਤਲਬ ਵੀ ਪਿਛਲੇ ਤੋਂ ਪਿਛਲੇ ਸਾਲ ਦੇ ਮੁਕਾਬਲੇ ਪਿਛਲੇ ਸਾਲ ਬਈ 20 ਕੁ ਘੋੜੀਆਂ ਘੱਟ ਪਈਆਂ ਤੀਆਂ। ਤੇ ਐਤਕੀ ਬਈ ਜਿਹੜੇ ਹਿਸਾਬ ਨਾਲ ਸ਼ੁਰੂਆਤ ਹੋਈ ਆ, ਮੈਨੂੰ ਐ ਲੱਗਦਾ ਵੀ ਜਿਹੜੇ 3 ਸਾਲ ਆਪਾਂ ਨੂੰ ਘੋੜਾ ਛੱਡਦੇ ਨੂੰ ਹੋ ਗਏ, ਵੀ ਸਾਰੇ ਸਾਲਾਂ ਦਾ ਰਿਕਾਰਡ ਮਤਲਬ ਵੀ ਟੁੱਟੂਗਾ, ਵਧੀਆ ਘੋੜੀ ਮੇਟ ਹੋਊ ਬਾਈ ਇਸ ਸਾਲ। ਤੇ ਆਪਣਾ ਘੋੜਾ ਖੜਾ ਬਾਈ white Shaan, ਥੋੜਾ ਜਿਹਾ ਨਾ ਬਾਈ ਵਜਨ ਘਟਾ ਗਿਆ ਘੋੜਾ ਤੇ ਕੁਛ ਤਾਂ ਨਾ ਬਾਈ ਇੱਧਰ ਸਟੇਬਲ ਚ ਉਲਝ ਗਿਆ ਸੀ ਮੈਂ, ਸਾਂਭ ਵੀ ਘੱਟ ਹੋਈ 15 ਕੁ ਦਿਨ। ਤੇ ਉਦੋਂ ਬਾਅਦ ਨਾ ਬਾਈ ਮੀਟਿੰਗ ਸੀਜ਼ਨ ਜਦੋਂ ਸ਼ੁਰੂ ਹੋਇਆ ਨਾ, ਖਾਣਾ ਪੀਣਾ ਘਟਾ ਰੱਖਿਆ ਘੋੜੇ ਨੇ, ਕੁਛ ਗਰਮੀ ਕਰਕੇ ਘੋੜੀ ਨੇ ਵੀ ਘਟਾ ਰੱਖਿਆ ਬਾਈ, ਪਤਾ ਨਹੀਂ ਕੀ ਦਿੱਕਤ ਆਈ ਇਸ ਸਾਲ ਨਾ। ਸਾਰੇ ਜਾਨਵਰਾਂ ਦੀਆਂ ਪਿਛਲੇ ਹਫਤੇ ਕੁ ਦਾ ਨਾ ਬਾਈ ਖਾਣਾ ਪੀਣਾ ਘਟਾਇਆ ਹੋਇਆ। ਅੱਗੇ ਮਤਲਬ ਵੀ ਆਪਣਾ ਘੋੜਾ ਨਾ ਬਾਈ ਜੋ ਜਵੀ ਜੁਵੀ ਪਾਉਣ ਦੇ ਕੁਛ ਵੀ ਛੱਡਦਾ ਨਹੀਂ ਸੀਗਾ ਤੇ ਹੁਣ ਨਾ ਛੱਡਣ ਲੱਗ ਗਿਆ। ਤੇ ਆ ਬਾਈ ਮੈਂ ਤੁਹਾਨੂੰ ਸਾਰਿਆਂ ਨੂੰ ਸਟੇਬਲ ਦਿਖਾਣਾ ਆਪਣੇ ਜਿਹੜੇ ਮਤਲਬ ਵੀ ਕਮਰੇ ਨਵੇਂ ਬਣੇ ਨੇਗੇ। ਉਰੇ ਨਾ ਬਾਈ ਆਪਣੀ ਗਾਵਾਂ ਹੁੰਦੀਆਂ ਸੀ ਪਹਿਲਾਂ, ਮਤਲਬ ਵੀ ਤੁਹਾਨੇ ਸਾਰਿਆਂ ਨੇ ਬਾਈ ਆਪਣੇ ਪਿਛਲੇ ਵਲੌਗ 'ਚ ਦੇਖਿਆ ਹੋਊਗਾ। ਤੇ ਖੁੱਲੇ ਡੁੱਲੇ ਕਮਰੇ ਬਣ ਗਏ ਬਾਈ ਪੂਰੇ, ਆ ਜਾਲੀ ਰਹਿੰਦੀ ਆ ਹਜੇ ਇੱਥੇ ਲੱਗਣੀ। ਤੇ ਇਹ ਨਾ ਬਾਈ ਮਤਲਬ ਵੀ 15 ਬਾਈ 14 ਦਾ ਇੱਕ ਕਮਰਾ ਤਿਆਰ ਹੋ ਗਿਆ, ਇਹ ਖੁੱਲੇ ਡੁੱਲੇ ਕਮਰੇ ਬਣ ਗਏ ਪੂਰੇ। ਇੱਕ ਇੱਧਰ ਬਣ ਗਿਆ ਆ 15 ਬਾਈ 14 ਦਾ, ਗੇਟ ਬਾਈ ਲੱਗਣੇ ਰਹਿੰਦੇ ਆ ਅਜੇ। ਤੇ ਆ ਨਾ ਬਾਈ ਖੇਲ ਪਲੱਸ ਖੁਰਲੀ, ਖੇਲ ਪਲੱਸ ਖੁਰਲੀ ਬਾਈ ਇਸ ਕਰਕੇ ਮਤਲਬ ਵੀ ਉੱਦਾਂ ਜਿਵੇਂ ਖੇਲ ਡੂੰਘੀ ਹੁੰਦੀ ਆ, ਡੂੰਘੀ ਨਹੀਂ ਬਣਾਈ ਹੈਗੀ ਖੇਲ। ਮਤਲਬ ਵੀ ਇਹ 'ਚ ਨਾ ਬਾਈ ਲੈਂਟਰ ਪਵਾਤਾ ਬਜਰੀ ਦਾ, ਵੀ ਗਰਮੀ ਗਰਮੀ ਇਹ 'ਚ ਆਪਾਂ ਉਰੇ ਬੰਨ੍ਹ ਕੇ ਘੋੜਾ ਨਵਾ ਲਿਆ ਕਰਾਂਗੇ। ਤੇ ਸਰਦੀਆਂ 'ਚ ਨਾ ਵੀਰੇ ਉੱਧਰ ਨਾ ਡੇਕ ਕਰਕੇ ਜਿਵੇਂ ਧੁੱਪ ਘੱਟ ਆਉਂਦੀ ਆ ਖੁਰਲੀ ਤੇ, ਇੱਥੇ ਮਤਲਬ ਵੀ ਆਪਾਂ ਇਹਨੂੰ ਖੁਰਲੀ ਦਾ ਵੀ ਕੰਮ ਲੈ ਸਕਦੇ ਹਾਂ, ਇੱਥੇ ਬੰਨ੍ਹ ਸਕਦੇ ਹਾਂ, ਧੁੱਪ ਆਉਂਦੀ ਆ ਉਰੇ ਵਧੀਆ ਸਿਆਲ 'ਚ। ਤੇ ਗਰਮੀ ਗਰਮੀ ਨਾ ਬਈ ਆਪਾਂ ਨੂੰ ਇਹ ਖੇਲ ਦਾ ਕੰਮ ਸੋਹਣਾ ਦੇ ਦੂਗੀ। ਹੈਗੀ ਤਾਂ ਛੋਟੀ ਆ ਬਾਈ, ਪਰ ਚਲੋ ਦੋ ਚਾਰ ਪਸ਼ੂਆਂ ਨੂੰ ਨਵਾਉਣ ਨੂੰ ਜਾਂ ਪਾਣੀ ਪੂਣੀ ਪੀਣ ਨੂੰ ਕੁਛ ਨਹੀਂ ਕਹਿੰਦੇ।
ਤੇ ਮਤਲਬ ਵੀ ਖੇਲ ਪਲੱਸ ਖੁਰਲੀ ਕਹਿ ਲਓ ਨਾ ਬਈ ਤਿਆਰ ਕਰਤੀ। ਤੇ ਸੋਹਣਾ ਬਾਈ ਵਿਹੜਾ ਨਾ ਖੁੱਲ੍ਹ ਗਿਆ ਹੁਣ। ਗਾਵਾਂ ਆਪਣੀਆਂ ਸਾਰੀਆਂ ਬਈ ਆਪਣਾ ਜਿਹੜਾ ਫਾਰਮ ਬਣਾਇਆ ਤੇ ਉੱਧਰ ਚਲੀਆਂ ਗਈਆਂ। ਤੇ ਇੱਧਰ ਆਹ ਕਮਰੇ ਬਣ ਗਏ ਦੋ। ਤੇ ਵਛੇਰੀ ਬਾਈ ਅੱਜ ਲੱਦ ਕੇ ਲਿਆਵਾਂਗੇ ਤੇ ਤੁਹਾਡੇ ਸਾਰਿਆਂ ਨਾਲ ਬਾਈ ਕਰਾਂਗੇ ਜਰੂਰ ਸਾਰੀ ਵੀਡੀਓ ਸ਼ੇਅਰ। ਤੇ ਆਪਣੇ ਨਾ ਬਾਈ ਘੋੜੇ ਦੀਆਂ ਵਛੇਰੀਆਂ ਨੇ, ਲਗਭਗ 7-8 ਬੱਚੇ ਹੋਣਗੇ ਬਾਈ, ਜਿਹੜੀ ਨਾ ਵਛੇਰੀਆਂ ਮੇਰੇ ਇਸ ਟਾਈਮ ਧਿਆਨ 'ਚ ਨੇ, ਜੋ ਮਤਲਬ ਵੀ ਐਕਸਟਰਾ ਆਰਡੀਨਰੀ ਬਣਨਗੀਆਂ, ਜੋ ਵੱਡੀਆਂ ਨੇ। ਤੇ ਮੈਂ ਨਾ ਬਾਈ ਵੀਡੀਓ ਪਾ ਕੇ ਸਾਰੀ ਵਛੇਰੀਆਂ ਦੀ ਨਾ ਬਾਈ ਡਿਟੇਲ ਵਿਦ ਉਹਨਾਂ ਦੇ ਮਤਲਬ ਵੀ ਕਿਹੜੇ ਪਿੰਡ ਖੜੀ ਆ ਤੇ ਉਹਨਾਂ ਦੇ ਜਿਹੜੇ ਮਾਲਕ ਨੇ ਉਹਨਾਂ ਦਾ ਨਾਮ, ਸਾਰੀ ਨਾ ਬਾਈ ਕਿਸੇ ਦਿਨ ਵੀਡੀਓ ਬਣਾ ਕੇ ਕਰੂੰਗਾ ਸ਼ੇਅਰ। ਤੇ ਕਿਸੇ ਨਾ ਬਾਈ ਭਰਾ ਨੇ ਮੈਨੂੰ ਇੱਕ ਗੱਲ ਕਹੀ ਸੀ, ਕਹਿੰਦੇ ਵੀ 3 ਸਾਲ ਹੋ ਗਏ ਘੋੜਾ ਛੱਡਦੇ ਨੂੰ ਵੀ ਕੋਈ ਬੱਚੇ। ਤੇ ਮੈਂ ਕਿਹਾ ਬਾਈ ਕੋਈ ਗੱਲ ਨਹੀਂ, ਵੀ ਹੁਣ ਨਾ ਆਪਾਂ ਪਿੰਡ ਦਾ ਨਾਮ ਤੇ ਬਾਈ ਮਾਲਕਾਂ ਦਾ ਨਾਮ ਸਮੇਤ ਵਛੇਰੀਆਂ, ਮਤਲਬ ਵਛੇਰੀਆਂ ਤਾਂ ਹੈਗੀਆਂ ਨੇ ਬਾਈ 25-30 ਦੇ ਅਪਰੋਕਸ ਵੀ, ਜੋ ਮਤਲਬ ਵੀ ਜ਼ਿਆਦਾ ਚੰਗੀਆਂ ਨੇ। ਤੇ ਬਾਕੀ ਜੋ ਬਈ ਮਤਲਬ ਬੱਚੇ ਕੋਈ ਦਰਮਿਆਨੇ ਨੇ ਜਾਂ ਨਰਮ ਨੇ, ਉਹ ਵੀ ਜ਼ਰੂਰ ਬਾਈ ਤੁਹਾਡੇ ਸਾਰਿਆਂ ਨਾਲ ਕਰਾਂਗੇ ਸ਼ੇਅਰ। ਤੇ ਉਹ ਨਾ ਬਾਈ ਆਪਾਂ ਕੀ ਕਰਾਂਗੇ, ਪੰਜ ਪੰਜ ਵਛੇਰੀਆਂ ਕਰਕੇ ਨਾ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਿਆ ਕਰਾਂਗੇ ਵੀ ਮਾਲਕ ਦਾ ਨਾਮ ਤੇ ਪਿੰਡ ਦਾ ਨਾਮ। ਬਾਕੀ ਬਾਈ ਜੋ ਆਪਣੇ ਭਰਾ ਤੁਰਦੇ ਫਿਰਦੇ ਨੇਗੇ ਆਪਣੇ ਘੋੜੀਆਂ ਦੇ ਫੀਲਡ 'ਚ, ਉਹਨਾਂ ਦੇ ਧਿਆਨ 'ਚ ਤਾਂ ਬਾਈ ਬੱਚੇ ਹੋਣਗੇ ਹੀ। ਤੇ ਅੱਜ ਬਾਈ ਕੱਲ੍ਹ ਨੂੰ ਬਾਈ ਪਾਵਾਂਗੇ ਆਪਾਂ ਵੀਡੀਓ ਜਿਹੜੀ ਵਛੇਰੀ ਖਰੀਦੀ ਆ। ਤੇ ਧੰਨਵਾਦ ਵੀਰੇ ਸਾਰਿਆਂ ਦਾ, ਮਿਲਦੇ ਆ ਕੱਲ੍ਹ ਦੀ ਵੀਡੀਓ ਦੇ ਵਿੱਚ। ਕੱਲ੍ਹ ਨੂੰ ਬਾਈ ਜ਼ਰੂਰ ਵੀਡੀਓ ਸ਼ੇਅਰ ਕਰਾਂਗੇ। ਤੇ ਜਦੋਂ ਆਪਣੀ ਵਛੇਰੀ ਬਾਈ ਅੱਜ ਲੈਣ ਜਾਵਾਂਗੇ, ਲੈ ਕੇ ਆਵਾਂਗੇ ਅੱਜ ਘਰੇ ਆਪਣੇ, ਤੇ ਸਾਰੀ ਵੀਡੀਓ ਤੇ ਬਾਈ ਜੋ ਡਿਟੇਲ ਹੋਈ ਸਾਰੀ ਤੁਹਾਡੇ ਸਾਰਿਆਂ ਨਾਲ ਕਰਾਂਗੇ ਸ਼ੇਅਰ। ਧੰਨਵਾਦ ਵੀਰੇ।